Bunty.
ਹਾਂ ਮਾਂ।
ਪੁੱਤ ਉਰੇ ਆ। ਪੁੱਤ ਮੇਰੇ ਨਾ ਮੈਨੂੰ ਦਵਾਈ ਦਵਾ ਕੇ ਲਿਆ, ਮੇਰੇ ਗੋਡੇ ਲੱਤਾਂ ਬਾਹਾਂ ਬਹੁਤ ਦੁਖਦੇ ਆ, ਤਬੀਅਤ ਨਾ ਦਿਨੋਂ ਦਿਨ ਖਰਾਬ ਹੀ ਹੋਈ ਜਾਂਦੀ ਹੈ।
ਉਹ ਕੋਈ ਨਾ ਮਾਂ, ਦਵਾ ਲਿਆਵਾਂਗੇ। ਤੈਨੂੰ ਪਤਾ ਤਾਂ ਹੈਗਾ ਮੈਂ ਕਿੰਨਾ ਲੇਟ ਤਾਂ ਆਉਣਾ ਘਰੇ, ਕੰਮ ਤਾਂ ਇੰਨਾ ਜ਼ਿਆਦਾ ਹੁੰਦਾ ਹੈਗਾ।
ਉਹ ਤਾਂ ਪੁੱਤ ਮੈਨੂੰ ਵੀ ਪਤਾ ਹੈ, ਤੂੰ ਵਿਹਲਾ ਤਾਂ ਨਹੀਂ ਆਉਂਦਾ, ਸਾਰਾ ਦਿਨ ਕੰਮ ਕਰਦਾ ਹੈ।
ਦਵਾ ਲਿਆਵਾਂਗੇ ਕੋਈ ਨਾ ਮਾਂ ਦੋ ਚਾਰ ਦਿਨਾਂ ਤੱਕ, ਹਜੇ ਤੂੰ ਘਰੀ ਲੈ ਲੈ ਕੋਈ ਗੋਲੀ ਬੂਟੀ।
ਪੁੱਤ ਦੋ ਘੜੀਆਂ ਮੇਰੇ ਵਾਸਤੇ ਵੀ ਕੱਢ ਲਿਆ ਕਰੋ, ਮਾਂ ਵਾਸਤੇ ਬਹਿ ਜਾ ਕਰੋ ਆਉਂਦੇ ਜਾਂਦੇ ਮੇਰੇ ਕੋਲ।
ਉਹ ਮੈਂ ਤੈਨੂੰ ਦੱਸਿਆ ਤਾਂ ਹੈਗਾ ਕਿੰਨਾ ਲੇਟ ਤਾਂ ਆਉਣਾ ਗਾ ਮੈਂ, ਇੰਨਾ ਤਾਂ ਥੱਕਿਆ ਹੁੰਦਾ ਗਾ, ਆਉਣ ਸਾਰ ਤਾਂ ਸਰੀਰ ਆਰਾਮ ਭਾਲਦਾ ਗਾ ਵੀ ਬਸ ਸੌਂ ਜਾ।
ਉਹ ਤਾਂ ਪੁੱਤ ਮੈਨੂੰ ਵੀ ਪਤਾ, ਪਰ ਮੈਂ ਵੀ ਸਾਰਾ ਦਿਨ ਝਾਕੀ ਜਾਂਦੀ ਬਾਹਰ ਕੰਨੀ, ਕਦੇ ਵੱਡੇ ਕੰਨੀ ਦੇਖ ਲਿਆ ਉਹ ਵੀ ਕੋਲ ਦੀ ਲੰਘ ਜਾਂਦਾ, ਤੈਨੂੰ ਦੇਖ ਲੈਨੇ ਤੂੰ ਵੀ ਲੰਘ ਜਾਂਦਾ ਕੋਲ ਦੀ। ਕੋਈ ਮੈਂ ਦੁੱਖ ਸੁੱਖ ਪੁੱਛ ਲਿਆ ਕਰੋ ਮਾਂ ਨੂੰ, ਹੋਰ ਕੀ, ਹੋਰ ਕੌਣ ਪੁੱਛੂਗਾ ਜੇ ਤੁਸੀਂ ਨਹੀਂ ਪੁੱਛੋਗੇ ਤਾਂ।
ਉਹ ਮੈਂ ਚੰਗੀ ਭਲੀ ਤਾਂ ਬੈਠੀ ਆਂਗੀ, ਦੁੱਖ ਸੁੱਖ ਹੁਣ ਤੈਨੂੰ ਦੱਸ ਕੀ ਹੋਇਆਗਾ।
ਮੈਨੂੰ ਜਿਹੜਾ ਦੁਖਦਾ ਉਹ ਤਾਂ ਮੈਨੂੰ ਪਤਾ ਪੁੱਤ, ਤੈਨੂੰ ਕੀ ਪਤਾ। ਇੰਨਾ ਹੀ ਹੈ, ਮੈਂ ਸਾਰਾ ਦਿਨ ਤੁਹਾਨੂੰ ਤੰਗ ਨਹੀਂ ਕਰਦੀ ਵੀ ਆਹ ਦੁਖਦਾ ਮੇਰਾ, ਆਹ ਦੁਖਦਾ, ਐਂ ਨਹੀਂ ਕਰਦੀ ਹੈਗੀ। ਚੱਲ ਪੁੱਤ ਠੀਕ ਹੈ, ਤੁਹਾਡੀ ਮਰਜ਼ੀ ਹੈ, ਜਾਂ ਕਰ ਲਾ ਆਰਾਮ, ਖਾ ਲਾ ਰੋਟੀ ਵੀ। ਲੈ ਦੇਖ ਲਾ, ਨਾ ਵੱਡੇ ਨੂੰ ਡਿੱਕਾ ਨਾ ਇਹਨੂੰ ਹੈ, ਮੌਜ ਨਾਲ ਲੰਘ ਜਾਂਦੇ ਕੋਲ ਦੀ। ਜੇ ਕਹਿ ਦਿੰਦੀ ਹਾਂ ਆਖੇ ਸਾਡੇ ਕੋਲ ਟਾਈਮ ਨਹੀਂ, ਮਾਂ ਵਾਸਤੇ ਵੀ ਟਾਈਮ ਨਹੀਂ ਹੈਗਾ, ਹੋਰ ਕਿਹਦੇ ਵਾਸਤੇ ਹੋਊਗਾ। ਚਲੋ ਭਾਈ ਸ਼ਾਬਾਸ਼ ਏ, ਜਿਉਂਦੇ ਵੱਸਦੇ ਰਹੋ ਤੇ ਘਰੇ, ਹੋਰ ਕੀ ਹੈ, ਚੁੱਪ ਕਰ ਜਾ ਮਨਾ।
ਆ ਗਏ ਤੁਸੀਂ? ਇੰਨਾ ਟਾਈਮ ਕਿੱਥੇ ਲਾਤਾ?
ਉਹ ਯਾਰ ਮੰਮੀ ਕੋਲੇ ਬਹਿ ਗਿਆ ਸੀਗਾ।
ਲੈ, ਮੰਮੀ ਵੀ ਐ ਨਹੀਂ ਦੇਖਦੇ ਹੈਗੇ ਵੀ ਮੁੰਡਾ ਥੱਕਿਆ ਹਾਰਾ ਆਇਆ ਵੀ ਆਰਾਮ ਕਰ ਲੂਗਾ, ਆਪਣੇ ਕੋਲ ਹੀ ਬਿਠਾ ਲੈਂਦੇ ਨੇ।
ਚਲ ਐਂ ਕਰ ਦੂਜਾ ਚਾਹ ਲਿਆ ਬਣਾ ਕੇ, ਬਹੁਤ ਥੱਕਿਆ ਪਿਆ ਯਾਰ ਮੈਂ।
ਚਾਹ ਤਾਂ ਮੈਂ ਬਣਾ ਲਿਆਉਂਦੀ ਆ, ਪਰ ਮੇਰਾ ਨਾ ਗੋਲ ਗੱਪੇ ਖਾਣ ਦਾ ਬਹੁਤ ਦਿਲ ਕਰ ਰਿਹਾ, ਤੁਸੀਂ ਮੈਨੂੰ ਗੋਲ ਗੱਪੇ ਲਿਆ ਦੋਗੇ?
ਉਹ ਯਾਰ ਤੇਰਾ ਤਾਂ ਨਾ ਹਰ ਵਕਤ ਖਾਣ ਕੰਨੀ ਧਿਆਨ ਰਹਿੰਦਾ ਬਸ, ਹੁਣ ਤਾਂ ਮੈਂ ਥੱਕ ਗਿਆ ਆਂਗਾ।
ਮੈਨੂੰ ਨਹੀਂ ਪਤਾ, ਮੇਰਾ ਜੀ ਕਰ ਰਿਹਾ, ਮੈਂ ਤੁਹਾਨੂੰ ਚਾਹ ਬਣਾ ਕੇ ਲਿਆ ਕੇ ਦਿੰਦੀ ਆ, ਫਿਰ ਮੈਨੂੰ ਗੋਲ ਗੱਪੇ ਲਿਆ ਕੇ ਦਿਓ।
ਜਨਾਨੀਆਂ ਦਾ ਸਾਰਾ ਦਿਨ ਬਸ ਖਾਣ 'ਚ ਧਿਆਨ ਰਹਿੰਦਾ ਹੈਗਾ, ਕੰਮ ਦਾ ਤਾਂ ਇਹਨਾਂ ਨੂੰ ਹੈ ਹੀ ਨਹੀਂਗਾ।
ਆ ਲਓ ਚਾਹ। ਤੇ ਮੈਂ ਕਹਿੰਦੀ ਸੀ ਤੁਹਾਡੀ ਤਨਖਾਹ ਆ ਗਈ ਹੋਣੀ, ਮੈਨੂੰ ਸ਼ਾਪਿੰਗ ਕਰਾ ਲਿਓ ਥੋੜੀ ਜੀ।
ਉਹ ਯਾਰ ਹਜੇ ਕਿੱਥੇ ਆ ਗਈ ਤਨਖਾਹ, ਹਜੇ ਬਾਈ ਤਾਂ ਤਰੀਕ ਹੋਈ ਹੈਗੀ, ਤੀਹ ਤਰੀਕ ਨੂੰ ਆਊਗੀ ਤਨਖਾਹ।
ਜਿਹੜੀ ਪਹਿਲਾਂ ਨਹੀਂ ਸੀਗੀ, ਤੁਸੀਂ ਤਾਂ ਉਹਦਾ ਵੀ ਕੋਈ ਹਿਸਾਬ ਨਹੀਂ ਦਿੱਤਾ ਮੈਨੂੰ।
ਉਹ ਯਾਰ ਹਿਸਾਬ ਕਿੱਥੋਂ ਦਵਾਂ, ਖਰਚੇ ਪਤਾ ਕਿੰਨੇ ਨੇਗੇ, ਤੀਹ ਹਜ਼ਾਰ ਦੀ ਤਾਂ ਮੋਟਰ ਪੈ ਗਈ ਖੇਤ।
ਚਲ ਕੋਈ ਨਹੀਂ, ਤੁਸੀਂ ਪੀਓ ਚਾਹ, ਮੈਂ ਇੰਨੇ ਬਾਹਰੇ ਕੰਮ ਕਰ ਲਾਂ।
ਕਰ ਲੈ ਚੱਲ।
ਪਰ ਹਾਂ, ਜਦੋਂ ਹੁਣ ਤਨਖਾਹ ਆਈ ਨਾ, ਮੈਂ ਸ਼ਾਪਿੰਗ ਪੱਕਾ ਕਰਨੀ ਹੈ।
ਉਹ ਕੋਈ ਨਾ ਕਰਾ ਦੂੰਗਾ, ਕੀ ਲੈਣਾ ਕਹਿੰਦਾ ਸ਼ਾਪਿੰਗ ਨੂੰ?
ਜੋ ਮਰਜ਼ੀ ਲੈ ਕੇ ਆਵਾਂ, ਤੁਹਾਡੇ ਨਾਲ ਜਾ ਕੇ ਲੈ ਕੇ ਆਉਂਗੀ। ਨਾਲੇ ਘਰ ਦਾ ਸਮਾਨ ਵੀ ਕਿੰਨਾ ਖਤਮ ਹੋਇਆ ਪਿਆ, ਪਤਾ ਉਹ ਵੀ ਲੈ ਕੇ ਆਉਣਾ।
ਉਹ ਚੱਲ ਫਿਰ ਕਿਉਂ ਘਬਰਾਉਣੀ ਆ, ਦਵਾ ਲਿਆਉਂਗਾ, ਹੁਣ ਤੀਹ ਤਰੀਕ ਤਾਂ ਆ ਜਾਂਦੇ।
ਬਸ ਠੀਕ ਆ ਫਿਰ, ਤੁਸੀਂ ਪੀਓ ਚਾਹ, ਮੈंने ਕੰਮ ਕਰ ਲਾਂ।
ਚੱਲ ਕਰ ਲੈ ਕੋਈ ਨਾ। ਲੈ ਯਾਰ ਦਸ ਮਿੰਟ ਆਰਾਮ ਕਰੀਏ।
ਹਾਏ ਹਾਏ, ਲੈ ਆਪ ਸੁੱਤੇ ਪਏ ਨੇ, ਉੱਠੋ। ਮੈਂ ਤੁਹਾਨੂੰ ਕੀ ਕਿਹਾ ਸੀ ਵੀ ਮੇਰੇ ਵਾਸਤੇ ਕੀ ਲੈ ਕੇ ਆਇਓ?
ਉਹ ਯਾਰ ਹੁਣ ਤਾਂ ਮੈਂ ਆ ਕੇ ਪਿਆਂਗਾ ਜੇ।
ਪਤਾ ਕਿੰਨਾ ਟਾਈਮ ਹੋ ਗਿਆ, ਮੈਂ ਘਰ ਦੇ ਸਾਰੇ ਕੰਮ ਵੀ ਕਰ ਲਏ।
ਉਹ ਦਸ ਮਿੰਟ ਦਾਮ ਤਾਂ ਲੈਣ ਦੇ ਦਿਆ ਕਰ ਮੈਨੂੰ, ਬੰਦਾ ਥੱਕ ਕੇ ਘਰੇ ਆਉਂਦਾ ਕਿ ਵੀ ਦਸ ਮਿੰਟ ਆਰਾਮ ਕਰੂਗਾ, ਆਉਣ ਸਾਰ ਤੂੰ ਨਹੀਂ ਟਿਕਦੀ ਹੈਗੀ।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਗੋਲ ਗੱਪੇ ਲਿਆ ਕੇ ਦਿਓ, ਮੇਰਾ ਬਹੁਤ ਜੀ ਕਰ ਰਿਹਾ ਖਾਣ ਨੂੰ।
ਉਹ ਯਾਰ ਤੂੰ ਘਰੋਂ ਖਾ ਲੈ ਕੁਛ, ਕਿੰਨਾ ਦਾ ਸਮਾਨ ਪਿਆ ਘਰੇ ਖਾਣ ਨੂੰ।
ਜੇ ਤੁਸੀਂ ਮੈਨੂੰ ਨਾ ਲਿਆ ਕੇ ਦਿੱਤੇ ਨਾ, ਮੈਂ ਸੱਚੀ ਨਹੀਂ ਬੁਲਾਉਣਾ ਤੁਹਾਨੂੰ ਅੱਜ।
ਉਹ ਚੱਲ ਚੰਗਾ, ਕਿਉਂ ਗੁੱਸੇ ਹੁੰਦੀ ਹੈਗੀ, ਲਿਆ ਦਿੰਦਾ ਗਾ ਫਿਰ।
ਠੀਕ ਹੈ।
ਆਏ ਹਾਏ, ਕੀ ਕਰਾਂ, ਵਧੀ ਜਾਂਦੇ ਆ। ਪੁੱਤ ਤੂੰ ਇਸ ਵੇਲੇ
ਉਹ ਮੈਂ ਬਾਜ਼ਾਰ ਜਾ ਕੇ ਆਉਣਾ ਮੈਂ ਤਾਂ ਮਾੜਾ ਜਿਹਾ।
ਕੀ ਕੰਮ ਹੋ ਗਿਆ?
ਉਹ ਬਸ ਉਹਨੂੰ ਖਾਣ ਪੀਣ ਨੂੰ ਲਿਆ ਕੇ ਦੇਣਾ, ਕਹਿੰਦੀ ਭੁੱਖ ਲੱਗ ਰਹੀ ਹੈਗੀ।
ਅੱਛਾ ਚੱਲ ਐਂ ਕਰੀ, ਮੇਰੇ ਪੁੱਤ ਗੋਡੇ ਵਾਲੇ ਦੁਖੀ ਜਾਂਦੇ ਆ, ਤੇ ਆਉਂਦਾ ਹੋਇਆ ਮੈਨੂੰ ਦਵਾਈ ਲਿਆ ਦੀ, ਵਾਲੇ ਦੁਖੀ ਜਾਂਦੇ ਨੇ, ਵਧੀ ਜਾਂਦੇ ਆ ਤਾਂ।
ਕੋਈ ਨਾ ਮੈਂ ਲਿਆ ਦੂੰਗਾ ਮੈਂ।
ਚੰਗੇ ਯਾਦ ਨਾਲ ਲੈ ਆਈ।
ਠੀਕ ਹੈ ਮਾਂ।
ਪਤਾ ਨਹੀਂ ਲਿਆਊਗਾ ਕਿ ਨਾ ਲਿਆ ਦੇ ਤਾਂ ਚੰਗੀ ਗੱਲ ਹੈ। ਵਾਲੀ ਤਕਲੀਫ ਹੋਈ ਵੀ ਆ, ਮੈਨੂੰ ਤਾਂ ਵਧੀਆ ਪਈ ਆ, ਚੀਸਾਂ ਪਈ ਜਾਂਦੀਆਂ ਨੇ, ਕੀ ਕਰਾਂ, ਇਹ ਤਾਂ ਮੇਰੀ ਗੱਲ ਸੁਣਦੇ ਹੀ ਨਹੀਂ।
ਵੇ ਰੱਬਾ, ਤੇਰਾ ਕੀ ਵਿਗਾੜਿਆ ਮੈਂ, ਇੰਨੀ ਤਕਲੀਫ ਵਧਾਈ ਜਾਂਦਾ। ਏ ਹੁਣ ਤਾਂ ਝੱਲੀ ਨਹੀਂ ਆਂਦੀ। ਓਹੋ, ਹਾਏ ਹਾਏ ਰੱਬਾ, ਹਾਏ ਤੂੰ ਤਾਂ ਚੱਕ ਹੀ ਲੈ। ਓਹੋ, ਮਰ ਗਈ, ਇੰਨੀ ਤਕਲੀਫ ਹੈ, ਦਰਦ ਬਾਹਲਾ ਹੋ ਜਾਂਦਾ, ਪਾਟੀਆਂ ਜਾਂਦੀਆਂ ਲੱਤਾਂ ਤਾਂ। ਓਹੋ ਰੱਬਾ, ਓਹੋ ਹਾਏ ਹਾਏ। ਲੈ ਪੁੱਤ ਦਵਾਈ।
ਉਹ ਸੱਚ, ਉਹ ਮਾਂ ਤੇਰੀ ਦਵਾਈ ਤਾਂ ਮੈਂ ਭੁੱਲ ਹੀ ਆਇਆ। ਐਂ ਕਰਦਾ ਮੈਂ ਹੁਣ ਲਿਆਉਣਾ ਜਾ ਕੇ।
ਨਾ ਪੁੱਤ, ਹੁਣ ਤਾਂ ਬਾਹਲਾ ਟਾਈਮ ਹੋ ਗਿਆ, ਹੁਣ ਨਾ ਜਾਈਂ।
ਚੱਲ ਮਾਂ, ਜਿਵੇਂ ਤੇਰੀ ਮਰਜ਼ੀ।
ਹੋਰ ਪੁੱਤ ਠੀਕ ਆ, ਹੁਣ ਐਵੇਂ ਜਾਣਾਗਾ, ਇੰਨਾ ਤਾਂ ਟਾਈਮ ਹੋਇਆ ਪਿਆ, ਕਾਹਦੇ ਵਾਸਤੇ?
ਆਹ ਲੈ ਯਾਰ, ਕੋਲ ਖਾ ਲਾ।
ਲੈ ਆਏ ਤੁਸੀਂ?
ਹਾਂ ਯਾਰ।
ਨਾਲੇ ਉਹ ਮੰਮੀ ਕੀ ਕਹਿ ਰਹੇ ਸੀ ਬਾਰੇ?
ਉਹ ਮੰਮੀ ਤਾਂ ਯਾਰ ਐਂ ਕਹੀ ਸੀ, ਉਹਦੇ ਗੋਡੇ ਦੁਖਦੇ ਨੇ, ਕਹਿੰਦੀ ਆਉਂਦਾ ਜਾਂਦਾ ਮੈਨੂੰ ਦਵਾਈ ਫੜ ਲਈ।
ਲੈ ਕਮਾਲ ਹੀ ਹੋਈ ਪਈ ਆ, ਕੰਮ ਨਹੀਂ ਕਰਦੇ ਹੋਰ ਨਹੀਂ ਕੋਈ, ਵਿਹਲਿਆਂ ਦੇ ਗੋਡੇ ਦੁਖੀ ਜਾਂਦੇ ਨੇ ਉਹਨਾਂ ਦੇ।
ਉਹ ਯਾਰ ਬਜ਼ੁਰਗ ਹੋ ਰਹੀ ਹੈਗੀ ਤਾਂ ਦੁਖਦੇ ਨੇ ਗੋਡੇ।
ਜੇ ਕੰਮ ਕਾਰ ਕਰੇ ਕੋਈ ਸਹੀ ਸਲਾਮਤ ਰਹਿਣ ਹੱਡ ਗੋਡੇ ਉਹਦੇ।
ਉਹ ਚੱਲ ਕੋਈ ਨਾ, ਕੰਮ ਕਰ ਕਿੰਨਾ ਕੁ ਤੂੰ ਕਰੀ ਤਾਂ ਜਾਂਦੀ ਹੈਗੀ, ਜਾਂ ਤੂੰ ਐਂ ਕਰ ਖਾਲਾ ਕੋਲ ਆਪੇ।
ਆਹੋ ਕੰਮ ਤਾਂ ਮੈਂ ਕਰੀ ਜਾਂਦੀ ਆ, ਮੈਂ ਕਿਹੜਾ ਕਹਿੰਦੀ ਆ ਵੀ ਨਾ ਕਰ, ਥੋੜਾ ਬਹੁਤ ਤਾਂ ਬੰਦਾ ਕਰ ਹੀ ਸਕਦਾ।
ਉਹ ਚੱਲ ਕੋਈ ਨਾ, ਮੰਮੀ ਬਜ਼ੁਰਗ ਹੈਗੀ ਫਿਰ।
ਆਹੋ ਤੁਹਾਨੂੰ ਲੈ ਕੇ ਦੇਵਾਂ ਪਾ ਕੇ?
ਕੋਈ ਨਾ, ਤੂੰ ਖਾ ਲੈ ਬਸ।
ਠੀਕ।
ਹਾਂ ਮਾਂ, ਕਿਵੇਂ ਆ ਹੁਣ ਤੂੰ?
ਬਸ ਪੁੱਤ, ਅੱਗੇ ਨਾਲੋਂ ਤਾਂ ਠੀਕ ਆ ਕੁਛ।
ਅੱਛਾ ਮਾਂ।
ਪੁੱਤ ਸਤਨਾਮ ਕਿਵੇਂ ਐ? ਮੈਥੋਂ ਤਾਂ ਉਹਨਾਂ ਦੇ ਘਰੇ ਜਾਇਆ ਨਹੀਂ ਜਾਂਦਾ ਗੋਡੇ ਦੁਖਣ ਕਰਕੇ, ਕੀ ਕਰਾਂ? ਪਤਾ ਨਹੀਂ ਪੁੱਤ ਉਹ ਕਿਹੜੀਆਂ ਮੁਸੀਬਤਾਂ 'ਚ ਹੋਊਗਾ, ਪਰਮਾਤਮਾ ਉਹਦੀਆਂ ਮੁਸੀਬਤਾਂ ਦੂਰ ਕਰ ਦੇ। ਮੈਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਉਹਨੂੰ ਠੀਕ ਠਾਕ ਰੱਖੇ ਪਰਮਾਤਮਾ।
ਲੈ ਮਾਂ, ਉਹਨੂੰ ਤਾਂ ਤੁਹਾਡੀ ਕੋਈ ਪਰਵਾਹ ਨਹੀਂ ਹੈਗੀ, ਤੁਸੀਂ ਐਵੇਂ ਫਿਕਰਾਂ ਕਰੀ ਜਾਂਦੇ ਹੋ।
ਪੁੱਤ ਮੈਨੂੰ ਤਾਂ ਦੋਨੇ ਪੁੱਤ ਇੱਕੋ ਜਿਹੇ ਨੇ, ਉਹ ਵੀ ਮੇਰੀ ਕੁੱਖੋਂ ਹੀ ਜੰਮਿਆ। ਜੇ ਉਹ ਪਰੇਸ਼ਾਨ ਹੈ ਤਾਂ ਹੀ ਮੇਰਾ ਪਤਾ ਲੈਣ ਨਹੀਂ ਆਇਆ, ਨਹੀਂ ਉਹ ਜ਼ਰੂਰ ਆਉਂਦਾ, ਮੈਨੂੰ ਇੰਨਾ ਪੱਕਾ ਪਤਾ ਹੈ।
ਕੋਈ ਮੁਸੀਬਤ 'ਚ ਨਹੀਂ ਹੈਗੇ ਆ। ਮੈਂ ਤਾਂ ਕੱਲ ਗਵਾਂਢਣ ਤੋਂ ਸੁਣਿਆ ਸੀ ਡੇਢ ਲੱਖ ਦਾ ਬੁਲਟ ਲੈ ਕੇ ਦਿੱਤਾ ਪ੍ਰੀਤ ਨੇ ਆਪਦੇ ਭਤੀਜੇ ਨੂੰ। ਤੁਸੀਂ ਐਵੇਂ ਉਹਨਾਂ ਦੇ ਫਿਕਰਾਂ ਕਰੀ ਜਾਂਦੇ ਹੋ, ਸਭ ਕੁਝ ਸੁੱਖ ਸਾਂਦ ਆ ਉਹਨਾਂ ਦੇ।
ਪਤਾ ਨਹੀਂ ਮੈਂ ਐਵੇਂ ਫਿਕਰ ਕਰੀ ਜਾਂਦੀ ਹਾਂ, ਪਰ ਮੈਨੂੰ ਤਾਂ ਮੇਰੇ ਪੁੱਤ ਦਾ ਦੁੱਖ ਹੋਊਗਾ ਹੀ ਭਾਈ, ਰਾਜੀ ਖੁਸ਼ੀ ਰਹਿਣ।
Hello, ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, thank you sir, thank you, most welcome sir. Rubal, ਉਰੇ ਆ ਰੂਬਲ, ਓਏ ਆਇਆ ਰੂਬਲ ਛੇਤੀ ਦੇਣੇ।
ਓਹੋ, ਕੀ ਹੋ ਗਿਆ? ਐਵੇਂ ਘਰ ਸਿਰ ਤੇ ਚੱਕਿਆ।
ਉਹ ਯਾਰ ਗੱਲ ਹੀ ਇੰਨੀ ਖੁਸ਼ੀ ਦੀ ਹੈ, ਮੈਂ ਤੈਨੂੰ ਕੀ ਦੱਸਾਂ।
ਕੀ ਹੋ ਗਿਆ ਹਜਾ, ਹੁਣ ਦੱਸ ਵੀ ਦੋ।
ਉਹ ਪਤਾ ਕੀ ਚੱਕਰ ਹੈ, ਜਿਹੜੀ ਕੰਪਨੀ 'ਚ ਮੈਂ ਲੱਗਿਆ ਹੋਇਆ ਨਾ, ਉਹਨਾਂ ਨੇ ਮੇਰੀ ਪ੍ਰਮੋਸ਼ਨ ਕਰਤੀ ਤੇ ਡਿਊਟੀ ਨਾ ਉੱਥੇ ਚੰਡੀਗੜ੍ਹ ਲਾਤੀ ਮੇਰੀ।
ਚੰਡੀਗੜ੍ਹ ਲਾਤੀ, ਫਿਰ ਐਡਾ ਕੀ ਚਾਅ ਚੜ ਗਿਆ ਤੁਹਾਨੂੰ?
ਉਹ ਯਾਰ ਚਾਅ ਤਾਂ ਚੜੂਗਾ ਹੀ, ਉੱਥੇ ਉਹਨਾਂ ਨੇ ਨਾਲੇ ਮੈਨੂੰ ਫਲੈਟ ਦਿੱਤਾ ਹੈਗਾ, ਆਪਾਂ ਉੱਥੇ ਫਲੈਟ 'ਚ ਰਿਹਾ ਕਰਾਂਗੇ ਦੋਨੇ ਇਕੱਠੇ।
ਹਾਏ ਸੱਚੀ? ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ।
ਉਹ ਤਾਂ ਹੀ ਤਾਂ ਮੈਂ ਤੈਨੂੰ ਬਾਜਾਂ ਮਾਰ ਰਿਹਾਗਾ ਵਾਰ-ਵਾਰ ਵੀ ਆ ਜਾ ਛੇਤੀ, ਤੈਨੂੰ ਖੁਸ਼ਖਬਰੀ ਦੱਸਾਂ।
ਲੈ, ਇਹ ਤਾਂ ਫਿਰ ਬਹੁਤ ਖੁਸ਼ੀ ਦੀ ਗੱਲ ਆ, ਆਪਾਂ ਉੱਥੇ ਰਿਹਾ ਕਰਾਂਗੇ, ਨਾਲੇ ਗੱਡੀਆਂ 'ਚ ਘੁੰਮਿਆ ਕਰਾਂਗੇ।
ਕੀ ਗੱਲ ਪੁੱਤ, ਬਾਹਲਾ ਹੀ ਰੌਲਾ ਪਾ ਛੱਡਿਆ?
ਓਹੋ ਬੇਬੇ, ਗੱਲ ਹੀ ਇੰਨੀ ਖੁਸ਼ੀ ਦੀ ਆ, ਰੌਲਾ ਤਾਂ ਆਪ ਹੀ ਪੈਣਾ ਹੈ।
ਉਹ ਮਾਂ ਪਤਾ ਕੀ ਚੱਕਰ ਹੈ, ਜਿਹੜੀ ਕੰਪਨੀ ਦੇ ਵਿੱਚ ਮੈਂ ਲੱਗਿਆ ਹੋਇਆ ਨਾ, ਉਹਨਾਂ ਨੇ ਮੇਰੀ ਪ੍ਰਮੋਸ਼ਨ ਕਰਤੀ ਤੇ ਚੰਡੀਗੜ੍ਹ ਬਦਲੀ ਕਰਾਤੀ ਤੇ ਉਹਨਾਂ ਨੇ ਇੱਕ ਮੈਨੂੰ ਫਲੈਟ ਦਿੱਤਾ ਹੈ ਤੇ ਨਾਲੇ ਨਵੀਂ ਗੱਡੀ। ਮੈਂ ਤੇ ਹੁਣ ਰੂਬਲ ਉੱਥੇ ਰਿਹਾ ਕਰਾਂਗੇ ਇਸ ਫਲੈਟ 'ਚ।
ਧੀਏ, ਇਹ ਤਾਂ ਵਧੀਆ ਗੱਲ ਹੈ। ਐਂ ਕਰੀ, ਮੇਰੇ ਕੱਪੜੇ ਵੀ ਨਾਲ ਹੀ ਪੈਕ ਕਰ ਲਈ ਤੇ ਮੈਂ ਵੀ ਤੁਹਾਡੇ ਨਾਲ ਹੀ ਜਾਊਂਗੀ।
ਐਵੇਂ ਕਰੋ, ਇਹਨਾਂ ਨੂੰ ਵੀ ਲੈ ਜਾਓ ਨਾਲ, ਮੈਂ ਤਾਂ ਇੱਥੇ ਹੀ ਰਹਿ ਜਾਨੀ ਆ।
ਉਹ ਮਾਂ ਤੁਹਾਨੂੰ ਹਜੇ ਨਹੀਂ ਲੈ ਕੇ ਜਾਂਦੇ ਹੈਗੇ, ਅਸੀਂ ਪਹਿਲਾਂ ਉੱਥੇ ਜਾ ਕੇ ਸੈਟਿੰਗ ਕਰ ਲਈ ਆਪਣੀ, ਤੁਹਾਨੂੰ ਬਾਅਦ 'ਚ ਲੈ ਕੇ ਜਾਵਾਂਗੇ।
ਅੱਛਾ ਪੁੱਤ, ਚੱਲ ਕੋਈ ਨਾ, ਤੂੰ ਮੈਨੂੰ ਆਪਦੇ ਵੱਡੇ ਭਾਈ ਕੋਲ ਛੱਡਿਆ ਤੇ ਮੈਂ ਉੱਥੇ ਰਹਿ ਜੂੰਗੀ।
ਉਹ ਚੱਲ ਕੋਈ ਨਾ ਮਾਂ, ਤੈਨੂੰ ਸ਼ਾਮ ਨੂੰ ਛੱਡ ਆਵਾਂਗੇ ਠੰਡੇ ਹੋਏ। ਉਹ ਨਾਲੇ ਰੂਬਲ ਤੂੰ ਹੀ ਕਿਉਂ ਘਬਰਾਈ ਜਾਂਦੀ ਐ, ਮੈਂ ਮਾਂ ਨੂੰ ਸਮਝਾ ਤਾਂ ਰਿਹਾ। ਮਾਂ ਤੂੰ ਐਂ ਕਰੀਂ, ਤੂੰ ਜਿੰਨਾ ਟਾਈਮ ਅਸੀਂ ਉੱਥੇ ਜਾਵਾਂਗੇ ਨਾ, ਸਤਨਾਮ ਬਾਈ ਲਵੇ ਰਹਿ ਜੀ, ਤੈਨੂੰ ਅਸੀਂ ਬਾਅਦ ਚ ਆ ਕੇ ਲੈ ਜਾਂਗੇ।
ਅੱਛਾ ਪੁੱਤ, ਚੱਲ ਤੇਰੀ ਮਰਜ਼ੀ।
ਉਹ ਲਿਆ ਰੋਟੀ, ਬਾਹਲੀ ਟਾਈਮ ਲਾਤਾ।
ਆ ਲਓ ਜੀ, ਖਾ ਲਓ ਰੋਟੀ।
ਤੈਂ ਖਾ ਲਈ ਰੋਟੀ?
ਹਾਂਜੀ, ਮੈਂ ਤਾਂ ਖਾ ਲਈ। ਭੁੱਖ ਲੱਗ ਗਈ।
ਦਾਲ ਚ ਨੂਣ ਘੱਟ ਪਾਇਆ ਪਿਆ।
ਘੱਟ ਹੈ ਨੂਣ?
ਹੋਰ।
ਮੈਨੂੰ ਤਾਂ ਕੋਈ ਨਹੀਂ ਘੱਟ ਲੱਗਿਆ।
ਤੈਨੂੰ ਨਹੀਂ ਲੱਗਿਆ?
ਤੁਸੀਂ ਨੂਣ ਹੀ ਜ਼ਿਆਦਾ ਖਾਂਦੇ ਹੋ।
ਉਹ ਫਿਰ ਜਦੋਂ ਇਹ ਖਾਣੇ ਤਾਂ ਖਾਣੀ ਆ।
ਤੇ ਰੋਜ਼ ਹੀ ਇੰਨੀ ਨੂਣ ਹੁੰਦਾ ਦਾਲ 'ਚ? ਅੱਜ ਕਿਹੜਾ ਕੋਈ ਨਵਾਂ ਦਿਨ।
ਆਹ ਕਿਵੇਂ ਆਉਂਦੇ ਆ ਆਪਣੇ ਵਾਲੇ?
ਹੋਰ ਲਿਆਵਾਂ ਜੀ ਰੋਟੀ?
ਬਸ।
ਨਾ ਮੈਨੂੰ ਫੜਾ ਦਿਓ ਭਾਂਡੇ।
ਧਰਿਆ ਭਾਂਡੇ ਮੈਂ। ਹੋਰ ਸੁਣਾ ਬਈ।
ਵਧੀਆ ਬਈ, ਤੂੰ ਦੱਸ।
ਕਿਵੇਂ ਆਉਣੇ ਹੋਏ ਫਿਰ?
ਬਸ ਬਈ, ਮੈਂ ਤਾਂ ਮਾਂ ਬਾਰੀ ਆਇਆ ਸੀਗਾ।
ਮਾਂ ਬਾਰੇ? ਕਿਉਂ, ਕੀ ਗੱਲ ਆ?
ਉਹ ਦਰਅਸਲ ਪਤਾ ਕੀ ਗੱਲ ਆ ਬਈ, ਮੇਰੀ ਨਾ ਪ੍ਰਮੋਸ਼ਨ ਹੋ ਗਈ, ਮੇਰੀ ਤਾਂ ਡਿਊਟੀ ਹੁਣ ਚੰਡੀਗੜ੍ਹ ਲੱਗ ਗਈ। ਮੈਂ ਤੇ ਰੂਬਲ ਤਾਂ ਹੁਣ ਉੱਥੇ ਹੀ ਰਿਹਾ ਕਰਾਂਗੇ ਫਲੈਟ 'ਚ। ਮੈਂ ਤਾਂ ਇਹ ਸੋਚਦਾ ਸੀਗਾ ਵੀ ਉਹਨਾਂ ਟਾਈਮ ਬੇਬੇ ਨੂੰ ਤੁਸੀਂ ਰੱਖ ਲੈਂਦੇ।
ਨਾ ਕੀ ਗੱਲ, ਬੇਬੇ ਨੂੰ ਅਸੀਂ ਕਾਹਤੋਂ ਰੱਖ ਲਈਏ? ਐਡੀ ਛੇਤੀ ਹਵਾ ਵੀ ਨਿਕਲ ਗਈ। ਉਦੋਂ ਤਾਂ ਬੜਾ ਹੁੱਬ ਹੁੱਬ ਕੇ ਕਹਿਣਾ ਸੀ ਵੀ ਬੇਬੇ ਨੂੰ ਮੈਂ ਰੱਖੂੰਗਾ, ਹੁਣ ਕੀ ਹੋ ਗਿਆ?
ਲੈ ਦੀਦੀ, ਇਹੀ ਜੀ ਕੋਈ ਗੱਲ ਨਹੀਂ ਹੈਗੀ। ਤੁਹਾਨੂੰ ਇਹ ਕਹਿ ਤਾਂ ਰਹੇ ਨੇ ਵੀ ਅਸੀਂ ਹਜੇ ਹੁਣੀ ਚੰਡੀਗੜ੍ਹ ਜਾਣਾ, ਨਵਾਂ ਨਵਾਂ ਕੰਮ ਹੈ, ਥੋੜੇ ਕੁ ਮਹੀਨੇ ਤੱਕ ਅਸੀਂ ਮੰਮੀ ਨੂੰ ਲੈ ਜਾਂਗੇ ਆ ਕੇ।
ਜਦੋਂ ਤਾਂ ਬੇਬੇ ਕੰਮ ਕਰਦੀ ਤੀ ਉਦੋਂ ਤਾਂ ਆਪ ਸਾਂਭ ਲਈ, ਹੁਣ ਜਦੋਂ ਬੇਬੇ ਦੇ ਖੜ ਗਏ ਗੋਡੇ, ਹੁਣ ਬੁੜੀ ਨੂੰ ਕਿ ਤੁਸੀਂ ਸਾਂਭ ਲਓ। ਅਸੀਂ ਕਾਹਤੋਂ ਸਾਂਭੀਏ? ਸਾਂਭੋ ਚਾਹੇ ਨਾ ਸਾਂਭੋ।
ਸਾਡੀ ਕਿਹੜਾ ਕੱਲਿਆਂ ਦੀ ਬੁੜੀ ਹੈ ਵੀ ਅਸੀਂ ਸਾਂਭਣ ਦਾ ਠੇਕਾ ਲਿਆ ਹੋਇਆ? ਤੁਹਾਡੀ ਕੁਛ ਲੱਗਦੀ ਨਹੀਂ ਹੈਗੀ?
ਲੱਗਦੀ ਐ। ਜਦੋਂ ਉਦੋਂ ਕਿਹਾ ਤੀ ਵੀ ਅਸੀਂ ਬੇਬੇ ਨੂੰ ਆਪ ਨਾਲ ਰਲਾ ਲੈਨੇ, ਉਹ ਤਾਂ ਕਹਿੰਦੀ ਕੰਮ ਦੀ ਗਾਉਂ ਦੀ ਕੰਮ ਕਰਾਉਣ ਦੀ ਮਾਰੀ ਗੋਲਾ ਤਾਂ ਸਾਰਾ ਇਹ ਤੋਂ ਕਰਾਉਂਦੀ ਤੀ। ਉਹ ਤਾਂ ਚੌੜੀ ਹੋ ਕੇ ਕਹਿੰਦੀ ਤੀ ਨਾ ਨਾ ਬੁੜੀ ਨੂੰ ਤਾਂ ਮੈਂ ਆਪ ਸਾਂਭੂਗੀ। ਫਿਰ ਹੁਣ ਕਿਹੜਾ ਬੁੜੀ ਦੇ ਕੀੜੇ ਪੈ ਗਏ, ਹੁਣ ਸਾਂਭ ਲੈ। ਜੇ ਚੰਡੀਗੜ੍ਹ ਕੱਲੀ ਜਾਏਂਗੀ ਨਾਲ ਇਹਨੂੰ ਲੈ ਜੀ, ਗਾਂ ਕਰ ਤੇਰੇ ਜਵਾਕ ਨੇ ਉੱਥੇ ਵੀ ਤਾਂ ਔਖੀ ਹੋਏਂਗੀ।
ਆਹੋ, ਅੱਗੇ ਤਾਂ ਇਹੀ ਕੰਮ ਕਰਦੀ ਰਹੀ ਹੈ ਨਾ ਮੇਰੇ ਘਰੇ।
ਨਹੀਂ ਬਥੇਰਾ ਕਰਿਆ, ਤੇਰੇ ਤਾਂ ਗੁਣ ਨਹੀਂ ਹੈਗਾ।
ਉਹ ਬਈ ਤੈਨੂੰ ਮੈਂ ਕਹੀ ਤਾਂ ਨਾ ਵੀ ਅਸੀਂ ਤਾਂ ਪਹਿਲੀ ਤੰਗ ਯਾਰ, ਸਾਡੇ ਦੋ ਤਾਂ ਕਮਰੇ ਆ, ਪਰ ਅਸੀਂ ਕਿੱਥੇ ਰੱਖਾਂਗੇ? ਤੇਰੇ ਤਾਂ ਐਡੀ ਕੋਠੀ ਆ, ਉੱਥੇ ਰੱਖ ਲਾ।
ਉਹ ਗੱਲ ਬਈ ਐਡੀ ਕੋਠੀ ਦੀ ਨਹੀਂ ਹੈਗੀ, ਹੁਣ ਮਾਂ ਐਡੀ ਕੋਠੀ 'ਚ ਇਕੱਲੀ ਥੋੜੀ ਰਹੂਗੀ, ਪਰਿਵਾਰ ਤਾਂ ਚਾਹੀਦੀ ਹੈ ਗੱਲ ਬਈ।
ਓਏ ਗੱਲ ਸੁਣ ਬਈ ਮੇਰੀ ਗੱਲ ਹੁਣ, ਤੂੰ ਨਾਲ ਲੈ ਜਾ ਫਿਰ।
ਉੱਥੇ ਕੀ ਹੁੰਦਾ?
ਤੂੰ ਬਾਈ ਯਾਰ ਨਵਾਂ ਨਵਾਂ ਕੰਮ ਆ ਯਾਰ, ਪਹਿਲੀ ਕਿਵੇਂ ਲੈ ਜਾ ਮਾਂ ਨੂੰ?
ਓਏ ਸਾਰੇ ਜਦੋਂ ਆਪਦੇ ਘਰ ਵਾਲੀ ਨੂੰ ਨਾਲ ਲੈ ਕੇ ਜਾਣਾ, ਇਹਨੂੰ ਲੈ ਜਾ ਫਿਰ, ਇਹਦੇ ਨਾਲ ਕੀ ਘਾਟਾ ਪੈਂਦਾ?
ਮੈਨੂੰ ਇੱਕ ਗੱਲ ਦੱਸ ਬਈ, ਮਾਂ ਤੇਰੀ ਨਹੀਂ ਲੱਗਦੀ ਹੈਗੀ ਤੈਨੂੰ ਵੀ ਸਾਹਮਣਾ ਪਊ।
ਉਹ ਲੱਗਦੀ ਆ ਫਿਰ ਯਾਰ, ਉਦੋਂ ਕਿਉਂ ਲੈ ਗਿਆ ਤੂੰ ਪਹਿਲਾਂ? ਤੂੰ ਆਪ ਦੱਸ। ਉਹ ਤਾਂ ਕਹਿੰਦਾ ਮੈਂ ਨਾਰ ਲਾਉਣੀ ਹੈਗੀ।
ਉਹ ਫਿਰ ਉਦੋਂ ਮੇਰਾ ਵਿਆਹ ਹੀ ਨਵਾਂ ਨਵਾਂ ਹੋਇਆ ਸੀਗਾ, ਤਾਂ ਲੈ ਗਿਆ ਸੀਗਾ।
ਓਏ ਹੁਣ ਕੀ ਫਿਰ ਪੁਰਾਣਾ ਹੋ ਗਿਆ ਤੂੰ?
ਦੇਖ ਤਾਂ ਲੈ ਕਿੱਡਾ ਸ਼ਹਿਰ ਆ। ਅਕੇ ਉਦੋਂ ਤਾਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ, ਗਾਉਂ ਤੀ, ਉਦੋਂ ਤਾਂ ਮਾਂ ਨਾ ਰੱਖ ਲਈ। ਉਦੋਂ ਅਸੀਂ ਨੇ ਬਥੇਰਾ ਹੱਥ ਬੰਨੇ ਤੇ ਵੀ ਨਾ ਭਾਈ ਬੇਬੇ ਨੂੰ ਤਾਂ ਅਸੀਂ ਆਪਦੇ ਨਾਲ ਲਾਵਾਂਗੇ। ਉਹ ਤਾਂ ਕਹਿੰਦਾ ਲੈ ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਬਸ ਕੱਲੀ ਬੇਬੇ ਚਾਹੀਦੀ ਐ। ਹੁਣ ਛੇਤੀ ਬੇਬੇ ਤੋਂ ਜੀ ਵੀ ਉਤਰ ਗਿਆ, ਹੁਣ ਉਰੇ ਆ ਗਏ ਲੈ ਕੇ ਇਹਨੂੰ ਛੇਤੀ, ਇਹ ਕਿ ਸਾਂਭ ਲਓ ਬੇਬੇ ਨੂੰ, ਸਾਥੋਂ ਤਾਂ ਸਮਝੀ ਨਹੀਂ।
ਬਸ ਕਰੋ ਦੀਦੀ, ਹੁਣ ਤਾਂ ਚਾਰ ਰੋਟੀਆਂ ਲਾਉਣੀਆਂ ਔਖੀਆਂ ਪਈਆਂ ਨੇ। ਜਦੋਂ ਦੀ ਮੈਂ ਆਈ ਆ ਉਦੋਂ ਦੇ ਮੈਂ ਹੀ ਸਾਂਭ ਰਹੀ ਇਹਨਾਂ ਨੂੰ।
ਹੋਰ ਤੈਨੂੰ ਤਾਂ ਬਹੁਤ ਸਾਲ ਹੋ ਗਏ, ਪੋਤੇ ਪੋਤਿਆਂ ਹੀ ਹੋ ਗਈ ਨਾ ਗਾਹਾਂ ਸਾਂਭਣ ਨੂੰ। ਨਹੀਂ ਸਾਂਭਣ ਨੂੰ ਕਿ ਫਰੀ ਚ ਸਾਂਭਦੀਆਂ? ਜਿੰਨੀ ਬੁੜੀ ਦੀ ਪੈਨਸ਼ਨ ਹੁੰਦੀ ਸੀ ਉਹ ਤਾਂ ਆਪਦੇ ਹੱਥ ਤੇ ਤਰਾ ਲੈਂਦੀ ਸੀ। ਹੁਣ ਆਈ ਐ ਵੱਡੀ ਚਾਰ ਰੋਟੀਆਂ ਵਾਲੀ, ਤੂੰ ਕਿਹੜਾ ਰੋਟੀਆਂ ਫਰੀ ਦਿੱਤੀਆਂ ਦੀ ਬੁੜੀ ਨੂੰ?
ਆਹੋ ਫਿਰ ਜਦ ਮੇਰੇ ਘਰੇ ਰਹਿੰਦੀ ਸੀ ਪੈਨਸ਼ਨ ਤਾਂ ਮੈਂ ਹੀ ਲਾਉਂਗੀ, ਹੋਰ ਹੁਣ ਤੈਨੂੰ ਦੇ ਕੇ ਜਾਊਂਗੀ।
ਅੱਛਾ ਫਿਰ ਹੁਣ ਵੀ ਲੈ ਜਾ ਨਾਲੇ, ਹੁਣ ਕਿਹੜਾ ਕਿਸੇ ਨੇ ਰੋਕਿਆ ਤੈਨੂੰ?
ਅਸੀਂ ਕਿਹੜਾ ਮਨਾ ਕੀਤਾ ਵੀ ਇਹਨਾਂ ਨੂੰ ਲੈ ਕੇ ਨਹੀਂ ਜਾਂਦੇ, ਦੋ ਤਿੰਨ ਮਹੀਨਿਆਂ ਦੀ ਉਹ ਗੱਲ ਹੈ, ਜੇ ਸਾਂਭ ਲਓਗੇ ਐਡਾ ਕੀ ਚੱਕਰ ਹੋ ਜਾਊਗਾ।
ਅੱਛਾ ਐਡਾ ਕੀ ਚੱਕਰ ਹੋ ਜਾਊਗਾ? ਨਹੀਂ ਉੱਥੇ ਜਾ ਕੇ ਡਾਕ ਚੌਂਕੇ ਦੀ ਫਿਰੇਂਗੀ, ਨੌਕਰੀ ਤਾਂ ਤੇਰਾ ਖਸਮ ਕਰੂਗਾ, ਤੂੰ ਨਹੀਂ ਕਰਦੀ ਹੈਗੀ। ਤੂੰ ਤਾਂ ਬੁੜੀ ਨੂੰ ਸਾਂਭ ਸਕਦੀ ਐ।
ਚੁੱਪ ਕਰੋ ਪੁੱਤ, ਮੇਰੇ ਪਿੱਛੇ ਕਿਉਂ ਲੜਦੇ ਹੋ? ਮੇਰੀ ਤਾਂ ਪਤਾ ਨਹੀਂ ਸਾਲ ਦੀ ਰਹਿ ਗਈ, ਪਤਾ ਨਹੀਂ ਦੋ ਸਾਲ ਦੀ। ਪੁੱਤ ਤੁਸੀਂ ਐਂ ਕਰੋ, ਮੈਨੂੰ ਆਸ਼ਰਮ 'ਚ ਛੱਡ ਆਓ, ਮੇਰਾ ਸਫ਼ਰ ਤਾਂ ਥੋੜ੍ਹਾ ਹੀ ਰਹਿ ਗਿਆ।
ਬੇਬੇ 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 ਬੇਬੇ।
ਬੇਬੇ ਬੇਬੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਨਵੇਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਤੁਹਾਡੇ ਕੋਲ ਹਰ ਨਵੀਂ ਵੀਡੀਓ ਦੀ ਅਪਡੇਟ ਜਲਦੀ ਪਹੁੰਚਿਆ ਕਰੇ। ਹੁਣ ਬੋਲਾਂਗੇ ਆਪਾਂ ਪਹਿਲੇ ਪੰਦਰਾਂ ਕਮੈਂਟ ਜਿਹੜੇ ਤੁਸੀਂ ਪਿਛਲੀ ਵੀਡੀਓ ਵਿੱਚ ਕੀਤੇ ਸੀਗੇ। ਨਤੀ- ਨਤੀਸ਼ਾ ਜਿੰਦਲ, ਗਿੱਲ ਗੋਲਡੀ, ਅਦਾਬ ਜੱਟੀ, ਸਿੱਧੂ ਜੱਟ, ਕਰਮਜੀਤ ਕੌਰ, ਅਮਨਪ੍ਰੀਤ ਕੌਰ, ਸੁਮਨਪ੍ਰੀਤ, ਰੂਹੀ, ਰਣਜੀਤ ਢਿੱਲੋਂ, ਗੁਰਜਸ ਰੈਕੜ, ਮਨਜੀਤ ਸਿੰਘ, Kamal Kamaljit Bhangu, Harmandeep, Swaran Singh Chahal, Sunam, Jamil Khan. ਇਹਨੇ ਪਹਿਲੇ ਪੰਦਰਾਂ ਕਮੈਂਟ ਤੁਸੀਂ ਵੀ ਇਸ ਵੀਡੀਓ 'ਚ ਪਹਿਲੇ ਪੰਦਰਾਂ ਕਮੈਂਟ ਕਰੋ ਤਾਂ ਕਿ ਆਪਾਂ ਅਗਲੀ ਵੀਡੀਓ 'ਚ ਤੁਹਾਡੇ ਕਮੈਂਟ ਬੋਲੀਏ। ਬਾਕੀ ਵੀਡੀਓ ਨੂੰ ਬਾਅਦ ਸ਼ੇਅਰ ਜ਼ਰੂਰ ਕਰਿਓ। ਇੱਕ ਵੱਖਰਾ ਕਨਸੈਪਟ ਬਣਾਇਆ ਸੀਗਾ ਤੇ ਅੱਗੇ ਵੀ ਨੈਕਸਟ ਪਾਰਟ ਆ ਰਿਹਾ ਇਸ ਵੀਡੀਓ ਦਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ। Thank you, ਧੰਨਵਾਦ।